ਇਰੇ ਪਾਣੀ ਨਹੀਂ ਆਉਂਦਾ 2 ਮਹੀਨੇ ਹੋ ਗਏ ਅਸੀਂ ਬਹੁਤ ਪਰੇਸ਼ਾਨ ਹੋਏ ਪਏ ਅੱਛਾ ਜੀ ਪਾਣੀ ਨਹੀਂ ਅਸੀਂ ਬਹੁਤ ਪਹਿਲਾਂ ਵੀ ਇੱਕ ਵਾਰੀ ਧਰਨਾ ਲਾ ਲਿਆ ਕੋਈ ਨਹੀਂ ਸਾਡੀ ਇੱਥੇ ਗੱਲ ਸੁਣਦਾ ਹੈਗਾ ਜਦੋਂ ਤਰ ਨਾ ਲਾਉਂਦੇ ਆ ਜਿਹੜੇ ਮੰਤਰੀ ਆ ਇਹਨਾਂ ਦੇ ਮੋਲੇ ਚਮਚੇ ਘੜਸ਼ੀਆਂ ਘੁੰਮਦੇ ਫਿਰਦੇ ਆ ਉਹ ਸਾਨੂੰ ਕਹਿੰਦੇ ਜਾਓ ਘਰਾਂ ਨੂੰ ਜਾਓ ਹੱਲ ਹੋ ਜਾਊਗਾ ਪਾਣੀ ਆ ਗਿਆ ਆ ਉਹਦੇ ਸਾਨੂੰ ਆਣ ਕੇ ਪੜਕਾਉਂਦੇ ਅਸੀਂ ਫੇਰ ਉੱਠ ਕੇ ਚਲੇ ਜਾਂਦੇ ਆ ਹੁਣ ਤਾਂ ਜਿੰਨਾ ਚਿਰ ਪਾਣੀ ਨਹੀਂ ਨਹਾਉਂਦਾ ਅਸੀਂ ਘਰਾਂ ਨੂੰ ਨਹੀਂ ਜਾਣਾ ਹੈਗਾ ਇਹ 2 ਮਹੀਨੇ ਹੋ ਗਏ ਆ ਅਸੀਂ ਕੰਪਲੇਟ ਆ ਭੋਲੇ ਦੇ ਦਫ਼ਤਰ ਅਸੀਂ ਫੋਨ ਕੀਤਾ ਸੀਗਾ ਤੇ ਜਿਹੜੇ ਉਹਨਾਂ ਦੇ ਮੋਰਲੇ ਆ ਉਹ ਕਹਿੰਦੇ ਅਸੀਂ ਹੱਲ ਕਰਾ ਦੇਵਾਂਗੇ ਤੁਸੀਂ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਕਿਤੇ ਕੰਪਲੀਟ ਨਹੀਂ ਲਖਾਉਣੀ ਤੁਸੀਂ ਤਰਨਾ ਨਹੀਂ ਲਾਉਣਾ ਅਸੀਂ ਹੱਲ ਕਰਾਂਦੇ ਆ ਕੋਈ ਹੱਲ ਨਿਕਰ ਹੁੰਦਾ ਸਾਡੀ ਕਿਤੇ ਸੁਣਵਾਇ ਨਹੀਂ ਹੁੰਦੀ ਨਾ ਲੇਟ ਆਉਂਦੀ ਆ ਨਾ ਪਾਣੀ ਆਉਂਦਾ ਆ ਤਰਨਾ ਪਹਿਲੀ ਵਾਰ ਲਾਇਆ ਜਾਂ ਅੱਗੇ ਵੀ ਲਾਇਆ ਦੂਜੀ ਵਾਰ ਹੀ ਲਾਇਆ ਦੂਜੀ ਵਾਰ ਹੀ ਲਾਇਆ ਪਹਿਲਾਂ ਉਰੇ ਕੋਈ ਮੁਲਾਜ਼ਮ ਆਏ ਸੀਗੇ ਜੋ ਕਿ ਐਮਐਲਏ ਮੁਲਾਜ਼ਮ ਕੋਈ ਨਹੀਂ ਆਇਆ ਜਿਹੜੇ ਉਹਨਾਂ ਦੇ ਪਹਿਲੇ ਜਿਹੜੇ ਬੰਦੇ ਆ ਉਹਨਾਂ ਦੇ ਮੋਰੇ ਉਹ ਆ ਜਾਂਦੇ ਆ ਉਹ ਆ ਜਾਂਦੇ ਸਾਨੂੰ 2 ਮਹੀਨੇ ਹੋ ਗਏ ਸਾਡਾ ਘਰ ਪਾਣੀ ਨਹੀਂ ਆਇਆ तो ऐसे ही सीख करके हमने धरना लगाया सानू पानी से मतलब है हमें कोई चीज़ से कोई मतलब नहीं सारे घर पानी आना चाहिए इसी करके धरना लगा कर बैठे रोज हमें कहते आ जाएगा आ जाएगा ऐसे चले जाते ऐसे दो महीने हो गए दो महीने से ऊपर हो गए पानी साढ़े का नहीं आता है ठीक है ना मैं पानी से मतलब है इसी करके धरना लगा कर बैठे हैं बस ऐसे पानी पानी लेना है सानू पानी चाहिए सानू उधर पता नहीं पानी नहीं आती है ਨਹੀਂ ਆਂਦੀ ਆ ਕਿੰਨਾ ਚਿਰ ਹੋ ਗਿਆ ਬਹੁਤ ਦਿਨ ਹੋ ਗਿਆ ਤੂੰ ਕੀ ਕਰਨ ਦੀ ਕੀ ਮੰਗ ਕਰ ਰਹੀ ਹੈ ਲੈਡ ਔਰ ਪਾਣੀ ਆ ਜਾ ਤੁਸੀਂ ਇਹ ਕਦੀ ਅੱਗੇ ਵੀ ਇੱਥੇ ਧਰਨੇ 'ਚ ਬੈਠੇ ਪਹਿਲੀ ਵਾਰ ਬੈਠੇ ਹੋ ਦੋ ਵਾਰ ਬੈਠੇ ਹੋ ਦੋ ਵਾਰ ਬੈ ਗਏ ਹੋ ਪਿਛਲੀ ਵਾਰ ਕੌਣ ਆਇਆ ਸੀ ਉਹ ਪਤਾ ਕੁਝ ਹਾਂ ਨਹੀਂ ਕੀ ਤੁਹਾਡੇ ਮਨਪ੍ਰੀਤ ਸਿੰਘ ਜੀ ਜਿਹੜਾ ਧਰਨਾ ਲੱਗਾ ਤੇ ਤੁਸੀਂ ਰੁਕੇ ਹੋ ਕੀ ਕਹਿਣਾ ਚਾਹੁੰਦੇ ਹੋ 1 ਘੰਟਾ ਹੋ ਗਿਆ ਜੀ ਕੀ ਗੱਲ ਕੀ ਪਤਾ ਨਹੀਂ ਇਹਦੇ ਧਰਨਾ ਲਾਇਆ ਹੋਇਆ ਸਮੱਸਿਆ ਪਾਣੀ ਉਹਨਾਂ ਦਾ ਕਹਿਣਾ ਕਿ ਪਾਣੀ ਸਮੱਸਿਆ 2 ਮਹੀਨੇ ਤੋਂ ਹੋ ਗਈ ਆ ਇਹ ਸਮੱਸਿਆ ਹਰ ਕਿਸੇ ਨਾਲ ਵੀ ਇਹਨੂੰ ਬੰਦ ਕਰ ਪਹਿਲਾਂ ਕੀ ਹੁੰਦਾ ਤੁਹਾਨੂੰ ਨਾਮ ਕੀ ਤੁਹਾਡਾ ਸਰ ਮੁੰਨਾ ਨਾਮ ਹੈ ਜੀ ਮੇਰਾ ਪਾਣੀ ਦੀ ਸਮੱਸਿਆ ਸਰ ਆ ਇਲਾਕੇ ਦੀ ਨਹੀਂ ਹੈਗੀ ਆ ਨਾਲ ਦੇ ਸਾਹਮਣੇ ਚਾਰ ਮੋਟਰਾਂ ਵਾ ਸਰ ਉਹ ਚਾਰ ਮੋਟਰਾਂ ਦਾ ਵੀ ਆਹੀ ਹਾਲ ਆ ਪਾਣੀ ਨਹੀਂ ਧਰਤੀ ਤੋਂ ਪਾਣੀ ਬਾਹਰ ਆਊਗਾ ਸਰ ਫੇਰ ਲੋਕਾਂ ਦੇ ਘਰਾਂ ਤੱਕ ਪਹੁੰਚੂਗਾ ਜੀ ਹਾਂ ਲਾਜੂ ਜੀ ਕਿਹੜੀ ਜਾਵਾਂਗੇ ਬੀਜੋਂ ਤੋਂ ਜੀ ਕੀ ਪੁਸ਼ਟੀ ਲੱਗਦੀ ਲੰਬੜਦਾਰੀ ਲੰਬੜਦਾਰ ਜੀ ਤੁਸੀਂ ਵੀ ਸਾਰੀ ਗੱਲਬਾਤ ਕਰਕੇ ਆ ਗਏ ਨਹੀਂ ਸਰ ਗੱਲ ਕੋਈ ਨਹੀਂ ਕੀਤੀ ਆ ਮੇਰਾ ਮਹੱਲਾ ਇੱਧਰ ਮੇਰੇ ਮੰਮੀ ਹੁਣੇ ਰਹਿੰਦੇ ਆ ਭਰਾ ਰਹਿੰਦੇ ਆ ਮੇਰੀ ਰੇਸ ਕਿ ਟੈਂਕੀ ਵੱਲ ਆ ਇੱਧਰ ਮੇਰੇ ਮੰਮੀ ਹੁਣੀ ਰਹਿੰਦੇ ਆ ਮੈਂ ਵੀ ਕਹੂੰਗਾ ਵੀ ਗਲਤ ਆ ਆ ਪਰ ਇਹਨਾਂ ਨੂੰ ਕਿਹਾ ਵੀ ਸਾਡੇ ਸਾਰੇ ਏਰੀਆ ਵਿੱਚ ਸਾਰੇ ਏਰੀਆ ਵਿੱਚ ਸਰ ਪਾਣੀ ਦੀ ਸਮੱਸਿਆ ਚੱਲ ਰਹੀ ਤੁਹਾਨੂੰ ਪਤਾ ਧਰਤੀ ਦੇ ਥੱਲੇੋਂ ਪਾਣੀ ਖਤਮ ਹੋਈ ਜਾ ਚੁੱਕਿਆ ਵਾ ਜੋ ਵੀ ਹੁਣ ਜਿਹੜਾ ਪਾਣੀ ਦਾ ਡੱਬਾ ਹੀ ਬਾਹਰ ਡੋਲਦਾ ਸਾਡੇ ਅਫਸਰ ਉਹਨਾਂ ਤੇ ਵੀ ਐਕਸ਼ਨ ਲੈ ਰਹੇ ਇਸ ਟਾਈਮ ਕੋਈ ਗੱਡੀ ਦਾ ਟਾਇਰ ਵੀ ਨਹੀਂ ਧੋ ਸਕਦਾ ਸ਼ੀਸ਼ਾ ਵੀ ਨਹੀਂ ਧੋ ਸਕਦਾ ਕੋਈ ਮੋੜ ਲਾ ਉੱਥੇ ਦਾ ਸਰ ਅਸੀਂ ਅਫਸਰ ਲੈਣੀ ਕਹਿ ਸਕਦੇ ਅਸੀਂ ਆਪਣੇ ਬਾਰਡ ਦਾ ਕਹਿ ਸਕਦੇ ਆ ਏਰੀਆ ਦਾ ਉਧਰਲੇ ਅਫਸਰ ਉਹ ਦੇਖਣਗੇ ਜੀ ਅਸੀਂ ਤੁਹਾਨੂੰ ਕਹਿਣਾ ਮੈਂ ਤੁਹਾਨੂੰ ਪਤਾ ਹੀ ਹੋਵੇਗਾ 2 ਮਹੀਨੇ ਪਹਿਲਾਂ ਵੀ ਇਹਨਾਂ ਨੇ ਇਸ ਤਰ੍ਹਾਂ ਇਹ ਕਰਨਾ ਲਾਇਆ ਸੀਗਾ ਹੁਣ ਸਰ ਸਾਰੀ ਮਸ਼ੀਨਰੀ ਆ ਰਹੀ ਆ ਕੀ ਕਿਹਾ ਗਿਆ ਸੀਗਾ ਹੁਣ ਸਰ ਨਿਕਲੂਗਾ ਹੁਣ ਸਾਰੀ ਮਸ਼ੀਨਰੀ ਨਿਕਲ ਗਈਆਂ ਤੇ ਹੱਲ ਖਤਮ ਹੋ ਗਿਆ ਉਹਦਾ ਨਹੀਂ ਸਰ ਹੱਲ ਤੁਹਾਨੂੰ ਪਤਾ ਵੋਟਾਂ ਦੇ ਟਾਈਮ ਦੇ ਵਿੱਚ ਹੱਲ ਕਿੱਥੇ ਹੁੰਦੇ ਆ ਜੀ ਹੁਣ ਸਾਰੀ ਮਸ਼ੀਨਰੀ ਆ ਰਹੀ ਆ ਸਾਰਾ ਕੁਝ ਸਿਰਫ 1 ਘੰਟੇ ਦੇ ਵਿੱਚ ਵਿੱਚ ਸਾਰੀ ਮਸ਼ੀਨਰੀ ਇੱਥੇ ਖੜ੍ਹਜੂਗੀ ਮਸ਼ੀਨਰੀ ਕੀ ਪਾਣੀ ਦਊਗੀ ਆ ਕੇ ਪਾਣੀ ਟੈਂਕਰ ਵੀ ਆ ਰਹੇ ਆ ਜੀ ਬਾਕੀ ਜੀਸੀਬੀ ਦੇ ਨਾਲ ਜਿੱਡਾ ਪੈਪ ਸਾਡੀ ਗਲੀ 'ਚ ਪਾਣੀ ਇਹਨਾਂ ਉਹ ਸਾਰੀ ਗਲੀ ਵੀ ਪੱਟੀ ਜਾਊਗੀ ਤੁਹਾਡੇ ਮਮੀ ਪਾਪਾ ਜੀ ਉਹਨਾਂ ਦਾ ਰੈਜੀਸਟ੍ਰੇਸ਼ਨ ਸורה ਆਂ ਗੱਲ ਕਰਕੇ ਚਲੇ ਗਏ ਆਂ ਮੰਨ ਲਓ ਕੱਲ ਨੂੰ ਫੇਰ ਕੋਈ ਉੱਤੇ ਨਾ ਕੋਈ ਆਂਦਾ ਨਾ ਕੋਈ ਪੁੱਛਦਾ ਨਹੀਂ ਸਰ ਅਸੀਂ ਜ਼ਿੰਮੇਦਾਰ ਬੈਠੇ ਆਂ ਜੀ ਐਮਐਲਏ ਸਾਹਿਬ ਦਾ ਫਰਜ਼ ਬੰਦਾ ਸੀ ਉਰੇ ਆਣਾ ਜਾਂ ਤੁਹਾਡੇ ਜਈ ਜਾਂ ਕੋਈ ਤੁਹਾਡੇ ਸਰ ਉਹਦੇ ਬਾਰੇ ਆਪਾਂ ਕੁਝ ਨਹੀਂ ਕਿਹਾ ਸਾਹਿਬ ਤੁਸੀਂ ਜੀ ਕਰ ਇਹਨਾਂ ਨੂੰ ਆਕੇ ਉਠਾ ਰਹੇ ਆਂ ਹਾਂ ਜੀ ਸਰ ਆ ਤਾਂ ਤੁਹਾਨੂੰ ਪੁੱਛ ਰਿਹਾ ਵਾਂ ਤੁਹਾਡੀ ਕੋਈ ਕੋਈ ਗੱਲ ਕਿਸੇ ਨਾਲ ਤੁਹਾਡੀ ਗੱਲ ਹੋਈ ਹੋਣੀ ਹੈ ਤੁਹਾਡੀ ਗੱਲ ਕਿਸੇ ਨਾਲ ਹੋਈ ਹੈ ਸਰ ਸਾਡੀ ਗੱਲ ਹੋ ਗਈ ਆ ਜੀ ਜੀ ਸੀ ਵੀ ਆ ਰਹੀ ਆ ਪਿੱਛੇ ਹੋਣੀ ਆ ਟ੍ਰੈਫਿਕ ਪਰੇ ਕਰੋ ਬਹੁਗਾ ਕਿਸੇ ਦਾ ਕਿਸੇ ਕਿਸੇ ਸਰ ਵਾਟਰ ਸਪਲਾਈ ਆ ਵਾਟਰ ਸਪਲਾਈ ਵਾਲਿਆਂ ਨਾਲ ਮੈਨਨ ਵਾਲੀ ਹੋ ਗਈ ਸਰ ਮੈਨ ਦਾ ਨਾਮ ਹੈ ਕਿ ਮੋਨਾ ਜੀ ਵੀਰੇ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਸੀ ਉਹ ਹਾਲ ਹੋਇਆ ਜਾਂ ਨਹੀਂ ਹੋਇਆ ਹਾਂਜੀ ਸਰ ਕੀ ਨਾਮ ਕੀ ਉਹਨਾਂ ਦਾ ਜੀ ਐਸਡੀਓ ਸਾਹਿਬ ਨਹੀਂ ਸਾਡੇ ਅਮਰਿਤਪਾਲ ਜੀ ਅਮਰਿਤਪਾਲ ਜੀ ਹਾਂਜੀ ਉਹ ਖੁਦ ਜੀ ਖੁਦ ਆ ਰਹੇ ਹੋਰੇ ਜੈ ਜੀ ਸਾਹਿਬ ਦੋਨੇ ਆ ਰਹੇ ਨੇ ਬਜਟ ਤੇ ਸਾਰਾ ਦੇਖੇ ਜਾਣਗੇ ਜੀ ਸਾਰਾ ਅੱਜ ਹੀ ਕਰ ਅੱਜ ਜਾਂ ਕੱਲ ਦੇ ਵਿੱਚ ਵਿੱਚ ਕੰਮ ਹੋ ਜਾਊਗਾ ਜੀ ਸਾਰਾ ਜੀ ਠੀਕ ਜੀ ਸਰ ਧੰਨਵਾਦ ਹਾਂਜੀ ਸਰ ਜੇਰਾ ਤੁਹਾਡਾ ਨਾਲ ਆਇਆ ਕਿ ਦੱਸੋ ਜੇਰਾ ਜੀ ਇਹ ਨਗਰ ਨਿਗਮ ਦੇ ਖਿਲਾਫ ਲਾਇਆ ਵੀ ਕਹਿੰਦੇ ਨੇ ਕਿ ਸਾਡੇ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਸਾਨੂੰ ਬਹੁਤ ਪਰੇਸ਼ਾਨੀ ਆ ਤੇ ਬੜੇ ਸਾਤ ਮਾ ਹੀ ਲੋਕ ਨਾਲ ਬੈਠਿਆ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਐਮਰਜੈਂਸੀ ਕੇਸ ਦੇ ਵਿੱਚ ਆ ਉਹਨਾਂ ਨੂੰ ਲੰਘਣ ਦਿਓ ਤੇ ਬਾਕੀ ਹੁਣ ਐਮਐਲਏ ਸਾਹਿਬ ਦੇ ਡਾਕਟਰ ਨੂੰ ਫੋਨ ਆ ਗਿਆ ਉਹਨੇ ਆਪਣੇ ਆਪ ਹੀ ਉਠਾ ਲਿਆ ਇੱਥੇ ਇਹਨੇ ਕਹਿੰਨੇ ਕਿ ਅੰਨਾ ਸਾਡੇ ਵੱਲੋਂ ਪੇਠੂ ਮਹੀਨੇ ਪਹਿਲਾਂ ਵੀ ਲਗਾਇਆ ਗਿਆ ਸੀਗਾ ਤੁਹਾਨੂੰ ਉਹੀ ਆਸਵਾਜਨ ਦਿੱਤਾ ਗਿਆ ਨਹੀਂ ਉਹ ਇੱਥੇ ਨਹੀਂ ਲਾਇਆ ਗਿਆ ਉਦੋਂ ਮੈਂ ਇੱਥੇ ਹਾਂ ਨਹੀਂ ਸੀਗਾ ਮੈਨੂੰ ਇਸ ਬਾਰੇ ਨਹੀਂ ਪਤਾ ਅੱਛਾ ਜੀ ਪਰ ਕਹਿੰਦੇ ਆ ਸਾਡੀ ਪ੍ਰੋਬਲਮ 2 ਮਹੀਨੇ ਤੋਂ ਲੇਕਿਨ ਨਗਰ ਨਿਗਮਾਂ ਨੂੰ ਟਾਲ ਕਰ ਰਹੇ ਹਨ ਜੇ ਤੁਹਾਡਾ ਤਾਂ 3 ਮਹੀਨੇ ਲੱਗਾ ਬਿਲਕੁਲ ਬਿਲਕੁਲ ਸ਼ਾਂਤ ਮੁਕ ਉਹ ਵਧੀਆ ਸਿਆਣੇ ਲੋਕ ਨੇ ਗਰਮੀ ਬਹੁਤ ਆ ਪ੍ਰੋਬਲਮ ਤਾਂ ਆਂਦੀ ਆ ਪਾਣੀ ਦੀ ਤੁਹਾਡੇ ਵਾਲਿਆਂ ਨੇ ਤੰਨਾ ਲੈਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਨਹੀਂ ਦੇਖੋ ਜੀ ਕਿਸੇ ਵੀ ਬਾਦਮੇ ਨੂੰ ਕੋਈ ਪ੍ਰੋਬਲਮ ਹੈ ਧਰਨਾ ਤੇ ਨਹੀਂ ਲਾ ਲਗਾ ਸਕਦਾ ਪਰ ਹੁਣ ਉਹ ਕਹਿੰਦੇ ਆ ਕਿ ਅਸੀਂ ਪਹਿਲਾਂ ਵੀ ਧਰਨਾ ਲਾਇਆ ਹੈਗਾ ਤੇ ਹੁਣ ਉਠਾ ਲਿਆ ਉਹਨਾਂ ਨੇ ਉਹਨਾਂ ਨੂੰ ਆ ਗਿਆ ਫੋਨ ਐਮਐਲਏ ਸਾਹਿਬ ਦਾ ਪੁੱਤ ਕੋਈ ਗੱਲ ਜੀ ਹੋਰ